ਸਰ, ਆਉਣ ਵਾਲਾ ਭਵਿੱਖ ਵਧੀਆ ਰਹੂਗਾ ਜੀ। ਹੁਣ ਪੰਜਾਬ ਨੂੰ ਦੇਖੋ, ਬੱਚੇ ਕਿੰਨੇ ਖੇਡਣ ਆਏ ਨੇ, ਕੁਛ ਸਿੱਖਣ ਨੂੰ ਮਿਲਦਾ ਜੀ, ਨਾਲੇ ਕੰਬੀਨੇਸ਼ਨ ਜਿਹੜਾ ਗੈਪ ਆ ਦੂਰ ਹੋ ਜਾਂਦਾ ਜੀ। ਬੱਚੇ ਵਧੀਆ ਆਪਣੇ ਅੱਗੇ ਰਿਜ਼ਲਟ ਵਧੀਆ ਆਊਗਾ।
ਪੂਰਾ ਜ਼ੋਰ ਆ ਜੀ, ਠੰਡ ਵੀ ਪੂਰੀ ਜ਼ੋਰਾਂ ਤੇ, ਮੈਚ ਵੀ ਪੂਰਾ ਜ਼ਬਰਦਸਤ ਹੈ ਜੀ।
ਇਹਨਾਂ ਨੂੰ ਠੰਡ ਦੀ ਆਦਤ ਨਹੀਂ ਹੈਗੀ ਤਾਂ ਪਾ ਰਿਹਾ ਜੀ ਵਧੀਆ?
ਹਾਂ। ਨਹੀਂ ਬਈ, ਇਹ ਅਸਲ ਵਿੱਚ ਪ੍ਰੋਪਰ ਹੀ 30 ਮਿੰਟ ਲੈਂਦੇ ਨੇ ਵਾਰਮ ਅਪ ਨੂੰ। ਹਾਂਜੀ, ਸਾਊਥ ਵਾਲੀ ਟੀਮ, ਹਾਂਜੀ ਹਾਂਜੀ ਹਾਂਜੀ।
ਨੈਸ਼ਨਲ ਖੇਡਾਂ ਨੇ ਇਹ ਵੈਸੇ ਵੀ ਜਿਹੜੀਆਂ ਬੱਚਿਆਂ ਨੂੰ ਮਤਲਬ ਇੱਕ ਦੂਜੇ ਨੂੰ ਜਾਣਨ ਦਾ ਮੌਕਾ ਦਿੰਦੀਆਂ ਨੇ, ਠੀਕ ਹੈ। ਇੱਕ ਦੂਜੇ ਨੂੰ ਬੱਚੇ ਜਾਣਦੇ ਨੇ, ਅਲੱਗ-ਅਲੱਗ ਸਟੇਟ ਤੋਂ ਆਏ ਨੇ, ਇੱਕ ਦੂਜੇ ਦੀ ਭਾਸ਼ਾ ਸਿੱਖਦੇ ਆ, ਇਹਨਾਂ ਦੀ ਮਤਲਬ ਡਿਸਪਲਿਨ, ਆਪਸੀ ਪਿਆਰ, ਸਦਭਾਵਨਾ ਨਾਲ ਬੱਚੇ ਖੇਡਦੇ ਆ।
ਸਕੂਲ ਨੈਸ਼ਨਲ ਗੇਮਸ ਹੈਗੀਆਂ ਜਿਹੜੀਆਂ SGFI ਦੇ ਅੰਡਰ ਸਾਡੇ ਹੋ ਰਹੀਆਂ ਲੁਧਿਆਣੇ ਦੇ ਵਿੱਚ। ਤਿੰਨ ਗਰਾਊਂਡ ਇਹਦੇ ਚ ਲਏ ਗਏ ਆ, ਦੋ ਗਰਾਊਂਡ PAU ਦੇ ਹੈਗੇ ਆ, ਇੱਕ ਗਰਾਊਂਡ ਸੈਕਰਡ ਹਾਰਟ ਕਾਨਵੈਂਟ ਸਕੂਲ ਸਰਾਭਾ ਨਗਰ ਦਾ ਹੈਗਾ।
67ਵੀਆਂ ਨੈਸ਼ਨਲ ਗੇਮਸ ਚੱਲ ਰਹੀਆਂ ਨੇ ਅੰਡਰ 19 ਕੁੜੀਆਂ ਦੀਆਂ, ਤੇ ਕੀ ਕੁਝ ਲੈ ਕੇ ਆਏ ਨੇ ਗੇਮਾਂ ਤੇ ਕਿਵੇਂ ਕੁੜੀਆਂ ਦਾ ਟੈਲੈਂਟ ਹੁਣ ਉੱਭਰ ਕੇ ਬਾਹਰ ਆਊਗਾ, ਗੱਲਬਾਤ ਕਰਦੇ ਹਾਂ। ਸਾਡੇ ਕੋਲ ਹੇਅਰ ਸਾਹਿਬ ਮੌਜੂਦ ਨੇ। ਹੇਅਰ ਸਾਹਿਬ, ਕੀ ਕੁਝ ਇਵੈਂਟ ਲੈ ਕੇ ਆਇਆ?
67ਵੀਆਂ ਜਿਹੜੀਆਂ ਸਕੂਲ ਨੈਸ਼ਨਲ ਗੇਮਸ ਹੈਗੀਆਂ ਜਿਹੜੀਆਂ SGFI ਦੇ ਅੰਡਰ ਸਾਡੇ ਹੋ ਰਹੀਆਂ ਲੁਧਿਆਣੇ ਦੇ ਵਿੱਚ, ਤਿੰਨ ਗਰਾਊਂਡ ਇਹਦੇ ਚ ਲਏ ਗਏ ਆ, ਦੋ ਗਰਾਊਂਡ PAU ਦੇ ਹੈਗੇ ਆ, ਇੱਕ ਗਰਾਊਂਡ ਸੈਕਰਡ ਹਾਰਟ ਕਾਨਵੈਂਟ ਸਕੂਲ ਸਰਾਭਾ ਨਗਰ ਦਾ ਹੈਗਾ। ਔਰ ਅਸੀਂ ਧੰਨਵਾਦੀ ਹਾਂ ਸਿਸਟਰ ਵੀਨਾ ਦੇ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਆਰਗੇਨਾਈਜ਼ ਕਰਨ ਦਾ, ਔਰ ਡਿਪਾਰਟਮੈਂਟ ਦੇ ਬਹੁਤ ਧੰਨਵਾਦੀ ਹਾਂ ਅਸੀਂ। ਡਿਪਾਰਟਮੈਂਟ ਦੇ ਵਿੱਚ ਸਾਡੇ ਸਾਥੀ ਡਿਸਟ੍ਰਿਕਟ ਆਰਗੇਨਾਈਜ਼ਰ ਜਿਹੜੇ ਸਪੋਰਟਸ ਦੇ ਹੈਗੇ ਆ, ਡਿਸਟ੍ਰਿਕਟ ਕੋਆਰਡੀਨੇਟਰ ਹੈਗੇ ਆ ਕੁਲਵੀਰ ਸਿੰਘ, ਉਹਨਾਂ ਦੇ ਬੜੇ ਧੰਨਵਾਦੀ ਹਾਂ, DO madam ਦੇ ਬਹੁਤ ਧੰਨਵਾਦੀ ਹਾਂ ਅਸੀਂ। ਤੇ ਅਸੀਂ ਆਪਣੇ ਵੱਲੋਂ ਪੂਰੀਆਂ ਜਿਹੜੀ ਹੈਗੀ ਆ ਕੋਸ਼ਿਸ਼ ਕਰ ਰਹੇ ਹਾਂ ਵੀ ਬੱਚਿਆਂ ਨੂੰ ਵਧੀਆ ਤੋਂ ਵਧੀਆ ਜਿਹੜਾ ਇਨਫਰਾਸਟ੍ਰਕਚਰ ਦਿੱਤਾ ਜਾਵੇ ਔਰ ਵਧੀਆ ਇਹਨਾਂ ਨੂੰ ਫੇਅਰ ਪਲੇ ਜਿਹੜਾ ਹੈਗਾ।
ਗੇਮਸ ਕਿਹੜੀ ਪਾਰਟਿਸਿਪੇਟ ਹੋਣਗੀਆਂ, ਕਿਹੜੀ ਗੇਮ ਖੇਡੀ ਜਾਣਗੀਆਂ?
ਫੁੱਟਬਾਲ ਅੰਡਰ 19 ਗਰਲਸ।
ਠੀਕ ਹੈ, ਮੇਨ ਫੁੱਟਬਾਲ ਹੀ ਹੈ।
ਫੁੱਟਬਾਲ ਹੈ।
ਠੀਕ ਹੈ।
ਹਾਂਜੀ।
ਸੋ ਆਪਾਂ ਗੱਲਬਾਤ ਕਰਦੇ ਹਾਂ ਗੇਮਸ ਦੇ ਕੋਆਰਡੀਨੇਟਰ ਸਤਨਾਮ ਸਿੰਘ ਜੀ ਨਾਲ। ਸਤਨਾਮ ਜੀ, ਕੀ ਕੁਝ ਗੇਮਾਂ ਲੈ ਕੇ ਆਈਆਂ ਨੇ ਫੁੱਟਬਾਲ ਦੇ ਵਿੱਚ, ਕਿਵੇਂ ਹੁਣ ਕੁੜੀਆਂ ਆਪਣੀ ਪ੍ਰਤਿਭਾ ਦਿਖਾਣਗੀਆਂ?
67ਵੀਂ ਜਿਹੜੀਆਂ ਨੈਸ਼ਨਲ ਖੇਡਾਂ ਨੇ ਜਿਹੜੀਆਂ ਪੰਜਾਬ ਨੂੰ ਇਹਨਾਂ ਦੀ ਮਤਲਬ ਮਿਲੀ ਆ। ਅਸੀਂ ਜਿਹੜੀਆਂ ਗੇਮਾਂ ਦੇ ਪ੍ਰਤੀ ਆ ਜਿਹੜਾ ਬੱਚਿਆਂ ਦਾ ਪਹਿਲਾਂ ਤਾਂ ਦੱਸਦੇ ਹਾਂ, ਜਿਹੜਾ ਇਹਨਾਂ ਦਾ ਪ੍ਰਬੰਧ ਆ ਬਹੁਤ ਸੋਹਣਾ ਕੀਤਾ, ਠੀਕ ਆ। ਤੇ ਸਾਰਾ ਕੁਝ ਇਹਨਾਂ ਦੀ ਸੁਵਿਧਾ ਲਈ ਅਸੀਂ ਮਤਲਬ ਗਰਮ ਪਾਣੀ ਵਗੈਰਾ, ਰਿਹਾਇਸ਼, ਖਾਣਾ ਸਾਰਾ ਪਲੱਸ ਆ, ਕਿਉਂਕਿ ਠੰਡ ਜ਼ਿਆਦਾ ਕਰਕੇ ਇਹ ਵੀ ਪ੍ਰੋਬਲਮ ਆ ਰਹੀ ਸੀ ਸਾਨੂੰ, ਤੇ ਅਸੀਂ ਬੱਚਿਆਂ ਦਾ ਖਾਸ ਖਿਆਲ ਰੱਖਿਆ। ਅੱਗੇ ਆ ਗਈ ਜਿਹੜੀ ਗੇਮ ਆ, ਜਿਹੜੀ ਨੈਸ਼ਨਲ ਖੇਡਾਂ ਨੇ ਇਹ ਵੈਸੇ ਵੀ ਜਿਹੜੀਆਂ ਬੱਚਿਆਂ ਨੂੰ ਮਤਲਬ ਇੱਕ ਦੂਜੇ ਨੂੰ ਜਾਣਨ ਦਾ ਮੌਕਾ ਦਿੰਦੀਆਂ ਨੇ, ਠੀਕ ਆ। ਇੱਕ ਦੂਜੇ ਨੂੰ ਬੱਚੇ ਜਾਣਦੇ ਨੇ, ਅਲੱਗ-ਅਲੱਗ ਸਟੇਟ ਤੋਂ ਆਏ ਨੇ, ਇੱਕ ਦੂਜੇ ਦੀ ਭਾਸ਼ਾ ਸਿੱਖਦੇ ਆ, ਇਹਨਾਂ ਦੀ ਮਤਲਬ ਡਿਸਪਲਿਨ, ਆਪਸੀ ਪਿਆਰ, ਸਦਭਾਵਨਾ ਨਾਲ ਬੱਚੇ ਖੇਡਦੇ ਆ। ਇਹ ਚੀਜ਼ਾਂ ਜਿਹੜੀਆਂ ਮਤਲਬ ਇੱਕ ਸਮਾਜ ਨੂੰ ਬਹੁਤ ਵਧੀਆ ਸੇਧ ਦਿੰਦੀਆਂ ਨੇ। ਹਾਂ, ਇਹ ਜਿਹੜੀਆਂ ਨੈਸ਼ਨਲ ਖੇਡਾਂ ਦੀ ਆ ਮਤਲਬ ਇੱਕ ਬਹੁਤ ਸੋਹਣੀ ਚੰਗੀ ਗੱਲ ਆ ਵੀ ਜਿਹੜੀਆਂ ਪੂਰੇ ਦੇਸ਼ ਨੂੰ ਇੱਕ ਲੜੀ ਦੇ ਵਿੱਚ ਪਰੋਂਦੀਆਂ ਨੇ।
ਸੋ ਦੇਖ ਸਕਦੇ ਹੋ ਕਿ 67ਵੀਆਂ ਨੈਸ਼ਨਲ ਖੇਡਾਂ ਚੱਲ ਰਹੀਆਂ ਨੇ ਤੇ ਕੁੜੀਆਂ ਦੀ ਜੋ ਫੁੱਟਬਾਲ ਦੀ ਗੇਮ ਹੈ ਉਹ ਚੱਲ ਰਹੀ ਹੈ। ਇਸ ਵਕਤ ਤਾਮਿਲਨਾਡੂ ਅਤੇ ਕੇਰਲਾ ਮੈਦਾਨ ਦੇ ਵਿੱਚ ਹੈ ਤੇ ਇੱਕ ਦੂਜੇ ਦੇ ਲਈ ਪੂਰਾ ਜ਼ੋਰ ਲਗਾਇਆ ਜਾ ਰਿਹਾ। ਸੋ ਦੇਖ ਸਕਦੇ ਹੋ ਕੇਰਲਾ ਵਰਸਸ ਤਾਮਿਲਨਾਡੂ, ਇਸ ਵਕਤ ਖੇਡ ਪੂਰੇ ਜ਼ੋਰ ਨਾਲ ਚੱਲ ਰਹੀ ਹੈ ਤੇ ਇੱਕ ਦੂਜੇ ਤੇ ਜੋ ਇੱਕ ਅਟੈਕਿੰਗ ਟੀਮ ਹੈ ਉਹ ਪੂਰੀ ਹੋ ਰਹੀ ਹੈ।
ਸੋ ਦੇਖ ਸਕਦੇ ਹੋ ਕਿ ਟੀਮਸ ਬੈਠੀਆਂ ਹੋਈਆਂ ਨੇ, ਨਾਲ ਜਿਹੜੇ ਪਲੇਅਰਸ ਨੇ ਅੱਡ ਅੱਡ, ਉਹ ਬੈਠੇ ਹੋਏ ਨੇ ਆ ਕੇ, ਤੇ ਕਿਤੇ ਨਾ ਕਿਤੇ ਹਰ ਤਰ੍ਹਾਂ ਦੇ ਨਾਲ ਮੈਡੀਕਲ ਟੀਮਸ ਮੌਜੂਦ ਨੇ, ਫਸਟ ਏਡ ਟੀਮਸ ਮੌਜੂਦ ਨੇ, ਹਰ ਤਰ੍ਹਾਂ ਦੀ ਜੋ ਇੱਥੇ ਇੱਕ ਸਹੂਲਤ ਹੈ ਉਹ ਪ੍ਰੋਵਾਈਡ ਕੀਤੀ ਗਈ ਹੈ। ਸੋ ਕਹਿ ਸਕਦੇ ਹਾਂ ਕਿ 67ਵੀਆਂ ਨੈਸ਼ਨਲ ਖੇਡਾਂ, ਖਾਸ ਕਰਕੇ ਫੁੱਟਬਾਲ ਲੜਕੀਆਂ ਦੀ, ਆਪਣੇ ਆਪ 'ਚ ਇੱਕ ਜ਼ਬਰਦਸਤ ਜਿਹੜਾ ਮੁਕਾਬਲਾ ਹੈ ਉਹ ਚੱਲ ਰਿਹਾ ਹੈ। ਸੋ ਦੇਖ ਪਾ ਰਹੇ ਹੋ ਕਿ ਅਲੱਗ-ਅਲੱਗ ਜਿਹੜੇ ਟੀਮਾਂ ਦੇ ਕੋਚ ਸਾਹਿਬਾਨ ਹੁੰਦੇ ਨੇ, ਉਹਨਾਂ ਕੋਚਿਸ ਵੱਲੋਂ ਪੂਰਾ ਜ਼ੋਰ ਲਾਇਆ ਜਾ ਰਿਹਾ ਹੈ ਆਪਦੇ ਪਲੇਅਰਸ ਨੂੰ ਹੱਲਾਸ਼ੇਰੀ ਦੇਣ ਵਾਸਤੇ। ਸੋ ਆਹ ਦੇਖ ਸਕਦੇ ਹੋ ਸਾਰਾ ਇੱਕ ਇੰਤਜ਼ਾਮ, ਇੱਕ ਪ੍ਰੋਪਰ ਸਿਸਟਮ ਬਣਿਆ ਹੋਇਆ ਹਰ ਤਰ੍ਹਾਂ ਦੇ ਨਾਲ, ਸਕੋਰਿੰਗ ਦੇ ਨਾਲ, ਜੱਜਿਸ ਵਗੈਰਾ, ਰੈਫਰੀਜ਼ ਵਗੈਰਾ। ਸੋ ਕੋਚ ਸਾਹਿਬ ਪੂਰਾ ਜ਼ੋਰ ਲਾ ਰਹੇ ਆ। ਸੋ ਪੂਰਾ ਜ਼ੋਰ ਲੱਗਦਾ ਹੋਇਆ। ਸੋ ਆਹ ਪਲੇਅਰਸ ਨੇ ਨਾਲ ਜਿਹੜੇ ਹੁੰਦੇ ਨੇ ਐਡੀਸ਼ਨਲ ਪਲੇਅਰਸ, ਉਹ ਬੈਠੇ ਹੋਏ ਨੇ। ਸੋ ਪੂਰੇ ਜੋਸ਼ ਦੇ ਨਾਲ ਜੋ ਪਲੇਅਰਸ ਨੇ, ਜੋ ਲੜਕੀਆਂ ਨੇ ਅਲੱਗ-ਅਲੱਗ ਸੂਬਿਆਂ ਤੋਂ, ਉਹ ਆ ਕੇ ਇੱਥੇ ਬੈਠੀਆਂ ਹੋਈਆਂ ਨੇ। ਸੋ ਦੇਖ ਸਕਦੇ ਹੋ ਕਿ English comfortable? Yeah. From which state?
Tamil Nadu.
Tamil Nadu. So how do you think you're gonna win?
Yes, but we was get one goal.
Oh, you got one goal. So you're trying your level best, huh?
Yes.
All right, great. great.
But The weather was so.
Yeah, weather. See, weather is same for both teams.
No, because there we didn't see weather like this.
<laughs> Oh, you didn't see like this. Okay. <laughs> So ਇਹ ਸਾਊਥ ਤੋਂ ਆਉਂਦੇ ਨੇ, ਸੋ ਸਾਊਥ ਵਿੱਚ ਇੰਨੀ ਠੰਡ ਨਹੀਂ ਹੁੰਦੀ because in south it's not that much cold, right?
Yes.
In south, yeah, it's not that much cold, yeah. So south ਵਿੱਚ ਕਹਿੰਦੇ ਠੰਡ ਘੱਟ ਹੁੰਦੀ ਆ। ਸੋ ਦੇਖਦੇ ਨਾਲ ਕੋਚ ਆਫ ਤਾਮਿਲਨਾਡੂ, ਸੋ ਉਹਨਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਆਪਣੀ ਟੀਮ ਵਾਸਤੇ। ਸੋ ਦੇਖ ਸਕਦੇ ਹੋ ਕਿ ਆਪਦੀ ਆਪਦੀ ਟੀਮ ਨੂੰ ਕਿਵੇਂ ਜੋਸ਼ ਦਿੰਦਿਆਂ ਹੋਇਆਂ ਜਿਹੜੇ ਕੋਚ ਸਾਹਿਬਾਨ ਨੇ, ਤੇ ਨਾਲ ਦੇ ਨਾਲ ਜਿਹੜੀਆਂ ਇਹ ਮੱਧ ਪ੍ਰਦੇਸ਼ ਦੀ ਟੀਮ ਹੈ, ਤੇ ਜੋ ਹੁਣ ਸ਼ਾਇਦ ਇਹਨਾਂ ਦੇ ਇਸ ਤੋਂ ਬਾਅਦ ਮੈਚ ਹੋਣੇ ਆ। ਚਲ। Full of enthusiasm.
Yeah, Kerala, Kerala.
Yeah, try your level best to win.
Yes, of course. Yes, yes, yes.
Hope for the best, hope for the best. Good, good. Yeah. So ਇਹ ਕੇਰਲਾ ਹੈ ਜੀ ਇਹ। ਸੋ ਮੈਚ ਚੱਲ ਰਿਹਾ ਹੈ ਕੇਰਲਾ ਤੇ ਤਾਮਿਲਨਾਡੂ ਦਾ। ਸੋ ਜੋਸ਼ ਦੇਖ ਸਕਦੇ ਹੋ।
Yes, yes. Oi.
So how do you think players are playing?
Yes, very, very nice.
Very nice.
बहुत अच्छा खेल रहे हैं, बहुत अच्छा, दोनों, बहुत, yes.
Good competition, Coach Kerala.
बहुत अच्छा कॉम्बिनेशन होगा। Yes, yes.
ਸੋ ਇਹ ਕੇਰਲਾ ਦੇ ਕੋਚ ਸੀਗੇ ਜੀ, ਤੇ ਕਹਿ ਰਹੇ ਵੀ ਹਾਂ ਜੀ, ਵਾਕਈ ਮੇਰੀ ਕੁੜੀਆਂ ਸੋਹਣੀਆਂ ਖੇਡੀਆਂ। So you guys are used to this kind of cold climate or no?
Yes.
This cold climate, you're used to this? No, no?
No, sir.
No, so much cold, huh? No. So new experience?
Yes, yes.
<laughs> Okay. So ਦੇਖ ਸਕਦੇ ਹੋ ਕਿ ਕੋਈ ਸਾਊਥ ਵਿੱਚ ਇੰਨੀ ਠੰਡ ਨਹੀਂ ਪੈਂਦੀ ਜਿੰਨੀ ਆਪਣੇ ਇੱਥੇ ਨਾਰਥ ਵਿੱਚ ਪੈਂਦੀ ਹੈ। ਸੋ ਉਸ ਹਿਸਾਬ ਦੇ ਨਾਲ, ਪਰ ਫਿਰ ਵੀ ਜਿਹੜਾ ਅੰਦਰ ਦਾ ਜੋਸ਼ ਹੈ, ਇਹ ਕਿਤੇ ਨਾ ਕਿਤੇ ਖੇਡ ਦਾ ਜਿਹੜਾ ਜੋਹਰ ਹੈ, ਇਹ ਕੱਢਦਾ ਹੈ। ਸੋ ਫਿਲਹਾਲ ਕੇਰਲਾ ਅਤੇ ਤਾਮਿਲਨਾਡੂ ਦੀ ਜੋ ਗੇਮ ਹੈ, ਪੂਰੇ ਜੋਬਨ ਤੇ ਚੱਲ ਰਹੀ ਹੈ। ਸੋ ਪੁਰਾਣੇ ਫੁੱਟਬਾਲਰ ਮੰਗਲੀ ਪਿੰਡ ਦੀ ਸ਼ਾਨ ਰਹੇ ਨੇ ਗੁਰਦੀਪ ਸਿੰਘ ਮੰਗਲੀ ਜੀ। ਮੰਗਲੀ ਜੀ, ਕਿੱਦਾਂ ਲੱਗਦਾ, ਰੈਫਰੀ ਬਣੇ ਹੋਏ ਹੋ?
ਹਾਂਜੀ, ਅਸਿਸਟੈਂਟ ਰੈਫਰੀ।
ਵਧੀਆ ਹੋਈਆਂ ਅੱਜ ਫਿਰ?
ਬਹੁਤ ਵਧੀਆ ਜੀ, ਦੋਵੇਂ ਤਾਮਿਲਨਾਡੂ ਤੇ ਕੇਰਲਾ ਦਾ ਬਹੁਤ ਵਧੀਆ ਮੈਚ ਹੋ ਰਿਹਾ ਤੇ ਕੇਰਲਾ ਇੱਕ ਗੋਲ ਦੇ ਨਾਲ ਲੀਡ ਕਰ ਰਹੀ ਹੈ। ਹਾਂਜੀ। ਇਹ ਪੂਰਾ ਜ਼ੋਰ ਆ ਜੀ, ਠੰਡ ਵੀ ਪੂਰੀ ਜ਼ੋਰਾਂ ਤੇ ਮੈਚ ਵੀ ਪੂਰਾ ਜ਼ਬਰਦਸਤ ਆ ਜੀ।
ਜਿਵੇਂ ਹੁਣ ਇਹਨਾਂ ਨੂੰ ਠੰਡ ਦੀ ਆਦਤ ਨਹੀਂ ਹੈਗੀ ਤਾਂ ਫਿਰ ਖੇਡ ਪਾ ਰਿਹਾ ਜੀ ਵਧੀਆ ਇਹ?
ਨਹੀਂ ਬਈ, ਇਹ ਅਸਲ ਵਿੱਚ ਪ੍ਰੋਪਰ ਹੀ 30 ਮਿੰਟ ਲੈਂਦੇ ਨੇ ਵਾਰਮ ਅਪ ਨੂੰ। ਹਾਂਜੀ, ਸਾਊਥ ਵਾਲੀ ਟੀਮ। ਹਾਂਜੀ।
ਬਾਕੀ ਜੋਸ਼ ਪੂਰਾ ਹੋ ਰਿਹਾ?
ਪੂਰਾ ਪੂਰਾ ਜੋਸ਼ ਜੀ। ਹਾਂਜੀ, thank you ਜੀ, ਓਕੇ।
ਫੁੱਟਬਾਲ ਦੇ ਵਿੱਚ ਭਾਰਤ 'ਚ, ਪੂਰੇ ਦੇਸ਼ ਭਰ 'ਚ ਆਪਣਾ ਨਾਮ ਬਣਾਇਆ। ਜੀ ਹਾਂ, ਹੋਣਹਾਰ ਖਿਡਾਰੀ ਰਹੇ ਨੇ ਤੇ ਹੁਣ ਕੋਚ ਸਾਹਿਬਾਨ ਨੇ ਸਰਾਭੇ ਦੇ ਇਕਬਾਲ ਸਿੰਘ ਸਰਾਭਾ ਜੀ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ ਜੀ।
ਬਾਈ ਜੀ, ਕਿਵੇਂ ਚੱਲ ਰਹੀ ਖੇਡਾਂ?
ਬਹੁਤ ਵਧੀਆ ਸਰ, ਪੂਰਾ ਆਨੰਦ ਲੈ ਰਹੇ ਆ ਜੀ।
ਠੀਕ ਹੈ, ਕਿੰਨੇ ਸਟੇਟ, ਕਿੰਨੀਆਂ ਟੀਮਾਂ ਪਾਰਟਿਸਿਪੇਟ ਕਰ ਰਹੀਆਂ ਨੇ?
ਸਰ, ਟੋਟਲ 36 ਹੁੰਦੀਆਂ ਜੀ, ਆਪਣੇ ਕੋਲੇ 26 ਟੀਮਾਂ ਨੇ ਪਾਰਟਿਸਿਪੇਟ ਕੀਤਾ ਜੀ।
ਠੀਕ ਹੈ ਜੀ, ਤੇ ਅੱਜ ਇਹ ਚੌਥਾ ਦਿਨ ਚੱਲ ਰਿਹਾ ਇੱਥੇ ਸਕੂਲ 'ਚ?
ਹਾਂਜੀ, ਚੌਥਾ ਦਿਨ ਚੱਲ ਰਿਹਾ ਜੀ।
ਠੀਕ ਹੈ, ਤੇ ਹੁਣ ਤੱਕ ਕਿਵੇਂ ਦਾ ਸਾਰਾ ਪਰਫਾਰਮੈਂਸ ਰਹੀ ਹੈ ਬੱਚਿਆਂ ਦੀ?
ਬਹੁਤ ਵਧੀਆ ਰਹੀ ਹੈ ਜੀ, ਬੱਚੇ ਪੂਰਾ ਇੰਜੋਏ ਕਰ ਰਹੇ ਨੇ, ਠੰਡ ਵੀ ਇੰਜੋਏ ਕਰ ਰਹੇ ਨੇ, ਵੈਸੇ ਵੀ ਉੱਦਾਂ ਠੀਕ ਹੈ ਸਰ, ਗੁੱਡ ਆ ਜੀ।
ਠੀਕ ਹੈ ਜੀ, ਤੇ ਕੀ ਉਮੀਦ ਕਰ ਸਕਦੇ ਆ ਵੀ ਆਉਣ ਵਾਲਾ ਭਵਿੱਖ ਫੁੱਟਬਾਲ ਦਾ ਆਪਣੇ ਦੇਸ਼ 'ਚ ਕਿਵੇਂ ਦਾ?
ਸਰ, ਆਉਣ ਵਾਲਾ ਭਵਿੱਖ ਵਧੀਆ ਰਹੂਗਾ ਜੀ। ਹੁਣ ਪੰਜਾਬ ਨੂੰ ਦੇਖੋ ਬੱਚੇ ਕਿੰਨੇ ਖੇਡਣ ਆਏ ਨੇ, ਸਿੱਖਣ ਨੂੰ ਮਿਲਦਾ ਜੀ, ਨਾਲੇ ਕੰਬੀਨੇਸ਼ਨ ਜਿਹੜਾ ਗੈਪ ਆ ਦੂਰ ਹੋ ਜਾਂਦਾ ਜੀ, ਬੱਚੇ ਵਧੀਆ ਆਪਣੇ ਅੱਗੇ ਰਿਜ਼ਲਟ ਵਧੀਆ ਆਊਗਾ।
ਰੱਖਦੇ ਆ।
ਹਾਂਜੀ, ਅੱਗੇ ਰਿਜ਼ਲਟ ਵਧੀਆ ਆਊਗਾ ਜੀ।
ਬੜੀ ਤਾਰੀਫ ਸੁਣੀ ਹੈ, ਕਹਿੰਦੇ ਵੀ 400 ਦੇ ਕਰੀਬ ਬੱਚਾ ਤੁਸੀਂ ਟ੍ਰੇਨ ਕਰਦੇ ਹੋ ਜੀ।
ਆ ਸਾਡੇ ਸਰਾਭੇ ਚੱਲ ਰਿਹਾ ਜੀ ਵਿੰਗ।
ਠੀਕ ਹੈ।
ਤੇ ਨਾਲੇ ਸਾਡੀ ਅਕੈਡਮੀ ਬਣਾਈ ਆ, ਉਹਦੇ ਵਿੱਚ ਬੱਚੇ ਸਾਡੇ ਕੋਲ ਕਾਫੀ ਖੇਡਦੇ ਆ ਸਰ।
ਠੀਕ ਹੈ ਜੀ।
ਐਥਲੈਟਸ ਔਰ ਫੁੱਟਬਾਲ ਦੇ।
ਕੀ ਬਾਤ ਹੈ! ਤੇ ਜਿਹੜੀ ਆਹ 67ਵੀਂ ਨੈਸ਼ਨਲ ਖੇਡਾਂ ਹੋਈ ਫੁੱਟਬਾਲ ਦੀਆਂ ਹੋ ਰਹੀਆਂ ਨੇ, ਕਿਵੇਂ ਲੱਗਦਾ ਵੀ ਇਹਦਾ ਰਿਜ਼ਲਟ ਆਊਟਕਮ ਕੀ ਨਿਕਲੂਗਾ ਤੇ ਕਿਵੇਂ ਆ ਪੂਰਾ ਦੇਸ਼ ਗੇਮ ਦੇ ਰਾਹੀਂ ਇਕੱਠਾ ਹੋਊਗਾ?
ਹਾਂਜੀ ਸਰ, ਤੁਹਾਨੂੰ ਪਤਾ ਹੀ ਆ ਜੀ, ਗੇਮ ਤਾਂ ਜੋੜਦੀ ਆ ਸਾਰਿਆਂ ਨੂੰ, ਇਹਦਾ ਰਿਜ਼ਲਟ ਵਧੀਆ ਆਊਗਾ ਜੀ, ਕਦੇ ਮਾੜਾ ਤਾਂ ਆਉਂਦਾ ਹੀ ਨਹੀਂਗਾ, ਚੰਗਾ ਹੀ ਆਉਂਦਾ ਸਰ।
ਚਲੋ ਠੀਕ ਹੈ ਜੀ।
Thank you sir.
ਸੋ ਇਹ ਸਨ ਇਕਬਾਲ ਸਿੰਘ ਸਰਾਭਾ ਜੀ, ਜਿਹਨੇ ਦੱਸਿਆ ਕਿ ਫੁੱਟਬਾਲ ਇੱਕ ਖੇਡ ਹੀ ਨਹੀਂ ਹੈ, ਇੱਕ ਆਪਸੀ ਸਹਿਚਾਰ, ਇੱਕ ਦੂਜੇ ਦਾ ਸੱਭਿਆਚਾਰ, ਸਭ ਕੁਝ ਇੱਕ ਸਮਝਣ ਵਾਲੀਆਂ ਖੇਡਾਂ ਹੁੰਦੀਆਂ ਨੇ ਜਿਹੜੀਆਂ ਅੱਡ-ਅੱਡ ਸਟੇਟਾਂ ਨੂੰ ਜੋੜਦੀਆਂ। ਤੁਸੀਂ ਨਾਰਥ ਤੋਂ, ਸਾਊਥ ਤੋਂ, ਈਸਟ ਤੋਂ, ਵੈਸਟ ਤੋਂ, ਕਿਸੇ ਵੀ ਡਾਇਰੈਕਸ਼ਨ ਤੋਂ ਕਿਉਂ ਨਾ ਆਉਂਦੇ ਹੋਏ ਆ, ਭਾਰਤ ਇੱਕ ਹੈ। ਯੂਨਿਟੀ ਇਨ ਡਾਈਵਰਸਿਟੀ ਹੈ ਇਸ ਦੇਸ਼ ਦੀ ਖਾਸੀਅਤ ਹੈ ਤੇ ਕਿਤੇ ਨਾ ਕਿਤੇ ਫੁੱਟਬਾਲ ਰਾਹੀਂ, ਖੇਡ ਦੇ ਰਾਹੀਂ ਇੱਕ ਆਪਸੀ ਪਿਆਰ, ਆਪਸੀ ਕਮਿਊਨੀਕੇਸ਼ਨ, ਆਪਸੀ ਜਜ਼ਬਾਤ ਜੋ ਸਾਂਝੇ ਹੁੰਦੇ ਆ ਤਾਂ ਦੇਸ਼ ਇੱਕ ਹੁੰਦਾ ਹੋਇਆ ਨਜ਼ਰ ਆਉਂਦਾ ਹੈ। ਕੈਮਰਾਮੈਨ ਅਮਿਤ ਕੁਮਾਰ ਪਾਠਕ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana Live ਨਿਊਜ਼।